ਸੋ ਇੱਕ ਪ੍ਰੈਕਟੀਕਲ ਵਾਹਿਗੁਰੂ ਸ਼ੇਅਰ ਕਰਨਾ ਸੀ ਪੁੱਤਰ ਨੇ ਕਿ ਦਰਅਸਲ ਨਾ ਸੰਗਤ ਨਾਲ ਜੁੜਿਆਂ ਨੂੰ ਇੱਕ ਸਾਲ ਹੋ ਗਿਆ ਵਾ, ਗੁਰੂ ਸਾਹਿਬ ਦੀ ਕਿਰਪਾ ਵਾ, ਬਹੁਤ ਨਾਮ ਜਪਾ ਰਹੇ ਆ, ਗੁਰਬਾਣੀ ਦੀ ਵਿਚਾਰ ਬਖਸ਼ ਰਹੇ ਆ। ਸੋ ਮੈਂ ਤੇ ਮੇਰੀ ਮਾਤਾ ਜੀ ਨੇ ਅੰਮ੍ਰਿਤ ਦੀ ਦਾਤ ਲਈ ਹੀ ਵਾਹਿਗੁਰੂ, ਇੱਕ ਸਾਲ ਹੋ ਗਿਆ ਵਾ, ਗੁਰੂ ਸਾਹਿਬ ਦੀ ਕਿਰਪਾ ਹੀ, ਪਰ ਪਿਤਾ ਜੀ ਨੇ ਅੰਮ੍ਰਿਤ ਦੀ ਦਾਤ ਨਹੀਂ ਹੀ ਲਈ। ਪਿਤਾ ਜੀ ਨਹੀਂ ਹੀ ਮੰਨਦੇ ਕਿ ਮੈਂ ਨਹੀਂ ਅੰਮ੍ਰਿਤ ਛਕਣਾ, ਹਜੇ ਮਨ ਨਹੀਂ ਮੰਨਦਾ, ਹਜੇ ਮਾਇਆ ਪੈਂਦੀ ਹੀ ਬਹੁਤ ਜ਼ਿਆਦਾ ਵਾਹਿਗੁਰੂ। ਪਰ ਗੁਰੂ ਸਾਹਿਬ ਨੂੰ ਅਰਦਾਸਾਂ ਜਾਰੀ ਹੀ ਵਾਹਿਗੁਰੂ। ਇਹਦੇ ਵਿੱਚ ਇਹ ਮੇਨ ਟੌਪਿਕ ਆ ਕਿ ਜੇ ਆਪਾਂ ਸੰਗਤ ਵਿੱਚ ਅਰਦਾਸ ਕਰਾਉਂਦੇ ਆ ਨਾ, ਉਸ ਕਦੇ ਵੀ ਖਾਲੀ ਨਹੀਂ ਜਾਂਦੀ। ਆਪਾਂ ਸੰਗਤ ਵਿੱਚ ਕੋਈ ਵੀ ਅਰਦਾਸ ਕਰਾ ਰਹੇ ਆ ਨਾ, ਗੁਰੂ ਪਾਤਸ਼ਾਹ ਹਾਜ਼ਰ ਨਾਜ਼ਰ ਆ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਗੁਰੂ ਪਾਤਸ਼ਾਹ ਹਾਜ਼ਰ ਨਾਜ਼ਰ ਆ ਸੰਗਤ ਵਿੱਚ। ਤੇ ਉਹ ਇੱਕ ਸਾਲ ਤੋਂ ਗੁਰੂ ਪਾਤਸ਼ਾਹ ਨੂੰ ਅਰਦਾਸ ਹੋ ਰਹੀ ਸੀ ਕਿ ਗੁਰੂ ਪਾਤਸ਼ਾਹ ਜੀ, ਇਹ ਵੀ ਜੀਵ ਜਿਹੜਾ ਵਾ ਉਹ ਤੁਹਾਡਾ ਹੀ ਆ, ਤੁਸੀਂ ਵਰਤ ਰਹੇ ਹੋ ਗੁਰੂ ਪਾਤਸ਼ਾਹ ਜੀ ਹਰ ਇੱਕ ਦੇ ਅੰਦਰ, ਤੇ ਅੰਮ੍ਰਿਤ ਦੀ ਦਾਤ ਦਿਓ, ਆਪਣਾ ਪੁੱਤਰ ਬਣਾਓ। ਸੋ ਵਾਹਿਗੁਰੂ ਕੱਲ੍ਹ ਦੇ ਉਹਨਾਂ ਦੇ ਕਕਾਰ ਲੈ ਆਂਦੇ ਆ ਪਿਤਾ ਜੀ ਦੇ। ਸੋ ਅਠਾਈ ਤਰੀਕ ਨੂੰ ਸਾਡੇ ਲਾਗੇ ਅੰਮ੍ਰਿਤ ਸੰਚਾਰ ਆ, ਤੇ ਹੁਣ ਆਪੋਂ ਹੀ ਕਹਿ ਰਹੇ ਸੀ ਕਿ ਮੈਨੂੰ ਵੀ ਅੰਮ੍ਰਿਤ ਦੀ ਦਾਤ ਜਿਹੜੀ ਉਹ ਦਵਾਓ, ਗੁਰੂ ਸਾਹਿਬ ਕਿਰਪਾ ਕਰਨ। ਤੇ ਅਸੀਂ ਨਹੀਂ ਕਹਿੰਦੇ ਵਾਹਿਗੁਰੂ, ਜਦੋਂ ਅਸੀਂ ਕਹਿੰਦੇ ਸੀ ਉਦੋਂ, ਜਦੋਂ ਮੈਂ ਤੇ ਮੇਰੀ ਮਾਤਾ ਜੀ ਕਹਿੰਦੇ ਸੀ ਤੇ ਉਦੋਂ ਥੋੜ੍ਹਾ ਚਿੜਦੇ ਸੀ ਕਿ ਨਹੀਂ ਮੈਂ ਨਹੀਂ ਅੰਮ੍ਰਿਤ ਛਕਣਾ, ਮੈਨੂੰ ਤੁਸੀਂ ਕਿਉਂ ਕਹਿੰਦੇ ਜੋ, ਜਾਂ ਮੇਰਾ ਹਜੇ ਮਨ ਨਹੀਂ ਮੰਨਦਾ, ਨਹੀਂ ਮੇਰੇ ਤੋਂ ਸੰਭਾਲਿਆ ਜਾਣਾ। ਤੇ ਪਰ ਜਿਉਂ-ਜਿਉਂ ਅਸੀਂ ਚਲੋ ਸੁਣਦੇ ਸੀ ਰਿਕਾਰਡਿੰਗਾਂ, ਜਿੱਦਾਂ ਡੇਲੀ ਗੁਰਬਾਣੀ ਵਿਚਾਰ ਸੁਣੀਦੀ ਆ, ਜ਼ੂਮ ਤੇ ਵੀ ਇੱਧਰ ਵੀ ਕਲਾਸਾਂ ਲਾਈਦੀਆਂ ਵਾ, ਤੇ ਉਹਨਾਂ ਦਾ ਆਪਣੇ ਆਪ ਹੀ ਸੁਣ ਸੁਣ ਕੇ ਹੀ ਸਤਨਾਮ ਸਿੰਘ ਵੀਰ ਜੀ ਜਿਹੜੀ ਉੱਧਰ ਵਿਚਾਰ ਹੋ ਰਹੀ ਪੋਥੀ ਦੀ ਉਹ ਸੁਣਦੇ ਹੀ ਹਨਾ, ਲਾਦੇ ਹੀ ਮਾਰਨਿੰਗ ਟਾਈਮ, ਤੇ ਉਹ ਸੁਣ ਸੁਣ ਕੇ ਹੀ ਉਹਨਾਂ ਦਾ ਮਨ ਬਣ ਗਿਆ ਵਾਹਿਗੁਰੂ। ਵੇਖੋ ਗੁਰੂ ਸਾਹਿਬ ਆਪੇ ਵਰਤਦੇ। ਸੋ ਇਸ ਕਰਕੇ ਆਪਾਂ ਸੰਗਤ ਵਿੱਚ ਜ਼ਰੂਰ ਆਈਏ, ਅਰਦਾਸ ਕਰਾਈਏ। ਕਦੀ ਵੀ ਗੁਰੂ ਪਾਤਸ਼ਾਹ ਅਰਦਾਸ ਖਾਲੀ ਨਹੀਂ ਮੋੜਦੇ। ਗੁਰੂ ਸਾਹਿਬ ਨੇ ਆਪਣੇ ਪੁੱਤਰ ਨੂੰ ਸਮਝਾਇਆ ਵਾ। ਸੋ ਬਹੁਤ ਸ਼ੁਕਰ ਆ ਵਾਹਿਗੁਰੂ ਗੁਰੂ ਪਾਤਸ਼ਾਹ ਦਾ। ਗੁਰੂ ਪਾਤਸ਼ਾਹ ਕਿਰਪਾ ਕਰਨ, ਉਹਨਾਂ ਤੋਂ ਵੀ ਬਹੁਤ ਨਾਮ ਜਪਾਉਣ, ਬਹੁਤ ਭਗਤੀ ਕਰਾਉਣ, ਹੁਣ ਬਹੁਤ ਸਿਮਰਨ ਕਰਾਉਣ।
ਥੋੜਾ ਜਿਹਾ ਪ੍ਰੈਕਟੀਕਲ ਸ਼ੇਅਰ ਕਰਨਾ ਸੀ। ਮੇਰੀ ਸਿਸਟਰ ਹੈ ਹਰਸਿਮਰਤ ਵਾਹਿਗੁਰੂ ਸਿੰਘ ਦੀ ਆਈਡੀ ਤੇ, ਉਹ ਵਾਹਿਗੁਰੂ ਸਟਾਰਟਿੰਗ ਤੋਂ ਉਹਨੂੰ ਮੈਂ ਲਿੰਕ ਦਿੱਤਾ ਤੇ ਗੁਰੂ ਪਾਤਸ਼ਾਹ ਜੀ ਕਿਰਪਾ ਨਾਲ ਜੁੜੇ, ਸਿਮਰਨ ਕਰਦੇ ਗਏ ਕਰਦੇ ਗਏ ਕਰਦੇ ਗਏ। ਉਹਨਾਂ ਨੂੰ ਇੱਕਦਮ ਜਦੋਂ ਪਤਾ ਲੱਗਣਾ ਕਿ ਅੰਮ੍ਰਿਤ ਦੀ ਦਾਤ ਲੈਣੀ ਬਹੁਤ ਜ਼ਰੂਰੀ ਹੈ, ਘਰ ਦੀ ਕੁਛ ਵੀ ਪ੍ਰੋਬਲਮ ਸੀ, ਉਹਨਾਂ ਨੇ ਕਕਾਰ ਮਤਲਬ ਪਾਏ। ਹੁਣ ਵਾਹਿਗੁਰੂ ਜੀ ਉਹਨਾਂ ਦੇ ਹਸਬੰਡ ਬਿਲਕੁਲ ਵੀ ਗੁਰਦੁਆਰਾ ਸਾਹਿਬ ਜਾਂ ਸਿਮਰਨ ਨਹੀਂ ਕਰਦੇ ਸਨ। ਜਦੋਂ ਉਹ ਹੁਣ ਸਿਮਰਨ ਉਹ ਕਰਦੇ ਸਨ, ਬੱਚੇ ਦੋਨੋਂ ਤੇ ਮੇਰੀ ਸਿਸਟਰ, ਜਦੋਂ ਸਿਮਰਨ ਕਰਦੇ ਗਏ ਕਰਦੇ ਗਏ, ਉਸੇ ਟਾਈਮ ਹੀ ਗੁਰੂ ਪਾਤਸ਼ਾਹ ਜੀ ਆਪਣੇ ਆਪ ਕਿਹਾ, ਕਹਿੰਦੇ ਨੇ ਹਰਮੀਤ ਹਰਮੀਤ ਦੀਦੀ ਮੈਨੂੰ ਨਾ ਬਹੁਤ ਜ਼ਿਆਦਾ, ਹਰਮੀਤ ਵਾਹਿਗੁਰੂ ਬਹੁਤ ਮਤਲਬ ਘਰ ਦੇ ਵਿੱਚ ਨਾ ਮਾਹੌਲ ਚੇਂਜ ਹੋ ਗਿਆ। ਮੈਂ ਉਹਨੂੰ ਕਿਹਾ ਤੂੰ ਸਿਮਰਨ, ਬਾਣੀ ਦੀ ਵਿਚਾਰ, ਸੰਗਤ ਸੰਗਤ ਦੀ ਚਰਨ ਧੂੜ ਨਹੀਂ ਛੱਡਣੀ।
ਕਹਿੰਦੀ ਠੀਕ ਹੈ। ਵਾਹਿਗੁਰੂ ਗੁਰਪਾਤਸ਼ਾਹ ਜੀ ਹੁਣ ਪੰਜ ਮਾਰਚ ਨੂੰ ਉਹਨੂੰ ਵਾਹਿਗੁਰੂ ਅੰਮ੍ਰਿਤ ਦੀ ਦਾਤ ਬਖਸ਼ਣੀ ਹੈ। ਵੱਡਾ ਬੇਟਾ ਵਾਹਿਗੁਰੂ ਜੀ ਕਕਾਰ ਵੀ ਨਹੀਂ ਪਾਏ, ਉਹ ਕਹਿੰਦਾ ਮੈਂ ਨਹੀਂ ਅੰਮ੍ਰਿਤ ਦੀ ਦਾਤ ਲੈਣੀ ਹਜੇ, ਪਰ ਸਾਰੀ ਸੰਗਤ ਦੀ ਅਰਦਾਸ ਕਰ ਦੋ ਗੁਰਪਾਤਸ਼ਾਹ ਜੀ ਬੇਟੇ ਵੱਡੇ ਨੂੰ ਅੰਮ੍ਰਿਤ ਦੀ ਦਾਤ ਬਖਸ਼ੋ। ਤੇ ਛੋਟੇ ਬੇਟੇ ਨੇ ਵੀ ਵਾਹਿਗੁਰੂ ਕਕਾਰ ਪਾਲੇ ਨੇ, ਸਿਸਟਰ ਨੇ ਵੀ ਕਕਾਰ ਪਾਲੇ ਨੇ। ਪਹਿਲਾਂ ਕੇਸਾਂ ਰੋਮਾਂ ਦੀ ਬੇਅਦਬੀ ਰੱਜ ਕੇ ਕਰਦੀ ਸੀ, ਪਰ ਹੁਣ ਵਾਹਿਗੁਰੂ ਬਖਸ਼ਿਸ਼ ਦੀਆਂ ਸਟੋਰੀਆਂ, ਸਾਰਾ ਦਿਨ ਸਿਮਰਨ, ਕੋਈ ਵੀ ਸਲੋਟ ਖਾਲੀ ਹੈ ਤੇ ਵਾਹਿਗੁਰੂ ਸਿਮਰਨ ਬੱਚਾ ਕਰਦਾ, ਉਹ ਆਪ ਕਰਦੀ ਹੈ। ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ ਵਾਹਿਗੁਰੂ, ਇਹ ਝੋਲੀਆਂ ਦਾ ਖਾਵੇ ਖਰਚੇ ਰਲ ਮਿਲ ਪਾਈ ਤੋਟ ਨਾ ਆਵੇ ਵਾਧੋ ਜਾਈ। ਵਾਹਿਗੁਰੂ ਆਪਾਂ ਪ੍ਰਚਾਰ ਕਰਨਾ ਤੇ ਮੇਰੀ ਵੀ ਅਰਦਾਸ ਕਰ ਦਿਓ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਘਰ ਦੇ ਵਿੱਚ ਸੱਚਖੰਡ ਵਰਗਾ ਮਾਹੌਲ ਬਣਾ ਦਿਓ ਵਾਹਿਗੁਰੂ। ਬਹੁਤ ਸਿਮਰਨ ਭਗਤੀ ਬਾਣੀ ਦੀ ਵਿਚਾਰ ਸੰਗਤ ਸੰਗਤ ਦੀ ਚਰਨ ਧੂੜ ਵਾਹਿਗੁਰੂ ਪ੍ਰਚਾਰ ਦੀ ਸੇਵਾ ਸਦੀਵੀ ਬਖਸ਼ਣਾ ਵਾਹਿਗੁਰੂ, ਬਸ ਸੰਗਤ ਦੇ ਨਾਲ ਜੋੜ ਕੇ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਗੁਰੂ ਸਾਹਿਬ ਨੇ ਸੰਗਤ ਬਖਸ਼ੀ ਵਾਹਿਗੁਰੂ। ਵਾਹਿਗੁਰੂ ਮੇਰਾ ਐਗਜ਼ਾਮ ਸੀਗਾ ਤੇ ਵਾਹਿਗੁਰੂ ਐਗਜ਼ਾਮ ਤੋਂ ਪਹਿਲਾਂ ਹੀ ਵਾਹਿਗੁਰੂ ਮੈਂ ਦਸ ਪੰਦਰਾਂ ਦਿਨ ਨਾ ਜੋੜਿਆਂ ਵਿੱਚ ਅਰਦਾਸ ਕਰਦੀ ਸੀ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਜੀ ਐਗਜ਼ਾਮ ਤੋਂ ਪਹਿਲਾਂ ਨਾ ਮੈਨੂੰ ਸੰਗਤ ਬਖਸ਼ ਦਿਓ ਤੇ ਵੀ ਐਗਜ਼ਾਮ ਤੋਂ ਪਹਿਲਾਂ ਮੈਨੂੰ ਸੰਗਤ ਚਾਹੀਦੀ ਹੈ ਵਾਹਿਗੁਰੂ। ਤੇ ਗੁਰੂ ਸਾਹਿਬ ਨੇ ਵਾਹਿਗੁਰੂ ਬਖਸ਼ਿਸ਼ ਕੀਤੀ ਹੈ ਨਾ, ਤੇ ਗੁਰੂ ਸਾਹਿਬ ਨੇ ਵਾਹਿਗੁਰੂ ਮੈਨੂੰ ਸੰਗਤ ਬਖਸ਼ੀ। ਤੇ ਵਾਹਿਗੁਰੂ ਮੇਰਾ ਐਗਜ਼ਾਮ ਜਿੱਦੇ ਮੈਂ ਰੋਲ ਨੰਬਰ ਚੈੱਕ ਕੀਤਾ ਨਾ, ਤੇ ਵਾਹਿਗੁਰੂ ਉੱਦੇ ਪਤਾ ਕਾਨਪੁਰ ਆ ਗਿਆ ਤੇ ਮੈਂ ਉੱਥੇ ਬੜੀ ਖੁਸ਼ ਹੋਈ ਹੈ ਨਾ ਵੀ ਮੈਨੂੰ ਗੁਰੂ ਸਾਹਿਬ ਨੇ ਨਾਲੇ ਐਗਜ਼ਾਮ ਹੋ ਜਾਣਾ ਨਾਲੇ ਸੰਗਤ ਕਰਵਾ ਦੇਣੀ ਹੈ ਨਾ, ਤੇ ਮੈਂ ਬੜੀ ਖੁਸ਼ ਹੋਈ ਹੈ ਨਾ। ਤੇ ਪਰ ਵਾਹਿਗੁਰੂ ਅਗਲੇ ਦਿਨ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਤੇ ਦਿੱਲੀ ਮੋਰਚੇ ਕਰਕੇ ਕਹਿ ਰਹੇ ਸੀਗੇ ਵੀ ਸਾਰਾ ਕੁਛ ਬੰਦ ਕਰ ਦੇਣਾ ਇੱਧਰ ਪੰਜਾਬ ਵਾਲੀ ਸਾਈਡ, ਵੀ ਜਾਣਾ ਮੁਸ਼ਕਲ ਹੋ ਜਾਏਗਾ, ਤੇ ਨੈੱਟ ਦਾ ਵੀ ਕਹਿ ਰਹੇ ਸੀਗੇ। ਤੇ ਫਿਰ ਵਾਹਿਗੁਰੂ ਜਾਣਾ ਤਾਂ ਅਸੀਂ ਵਾਹਿਗੁਰੂ ਪੰਦਰਾਂ ਨੂੰ ਸੀਗਾ ਤੇ ਫਿਰ ਵਾਹਿਗੁਰੂ ਅਸੀਂ ਚੌਦਾਂ ਨੂੰ ਚਲੇ ਗਏ। ਤੇ ਵਾਹਿਗੁਰੂ ਘਰ ਦੇ ਕਹਿੰਦੇ ਸੀ ਨਹੀਂ ਜਾਣਾ ਤੁਸੀਂ, ਵੀ ਦਿੱਲੀ ਮੋਰਚੇ ਕਰਕੇ ਅੱਗੇ ਤੁਹਾਨੂੰ ਦਿੱਕਤ ਆਏਗੀ। ਤੇ ਮੈਂ ਕਿਹਾ ਨਹੀਂ ਵੀ ਗੁਰੂ ਸਾਹਿਬ ਆਪੇ ਵੀ ਲੈ ਜਾਣਗੇ ਹੈ ਨਾ। ਤੇ ਫਿਰ ਵਾਹਿਗੁਰੂ ਅਸੀਂ ਮੈਂ ਕਿਹਾ ਕੋਈ ਨਾ ਅਸੀਂ ਲੁਧਿਆਣੇ ਰਹਿ ਪਾਂਗੇ ਉੱਥੇ ਕੋਈ ਨਾ ਗੁਰਦੁਆਰਾ ਸਾਹਿਬ। ਮੈਨੂੰ ਗੁਰੂ ਸਾਹਿਬ 'ਤੇ ਭਰੋਸਾ ਸੀਗਾ ਵੀ ਗੁਰੂ ਸਾਹਿਬ ਆਪੇ ਉਹਨਾਂ ਨੇ ਐਗਜ਼ਾਮ ਕਾਨਪੁਰ ਲਿਆਂਦਾ ਹੈ ਨਾ, ਆਪੇ ਉਹ ਪਹੁੰਚਾ ਦੇਣਗੇ, ਮੈਨੂੰ ਭਰੋਸਾ ਸੀਗਾ। ਪਰ ਘਰ ਦੇ ਡਰਦੇ ਸੀਗੇ, ਘਰ ਦੇ ਕਹਿੰਦੇ ਨਹੀਂ ਵੀ ਤੂੰ ਆਪਣੇ ਬ੍ਰਦਰ ਨੂੰ ਲੈ ਜਾ ਨਾਲ। ਤੇ ਵਾਹਿਗੁਰੂ ਬ੍ਰਦਰ ਮਨਮੁਖ ਸੀਗਾ, ਮੈਨੂੰ ਆਏਂ ਸੀ ਵੀ ਗਾਂਹ ਮੈਨੂੰ ਸੰਗਤ ਮਿਲਣੀ, ਉਹਨੇ ਮੈਨੂੰ ਪਤਾ ਨਹੀਂ ਵੀ ਗਾਂਹ ਕੀ ਉਹਦਾ ਰਿਐਕਟ ਹੋਊਗਾ ਨਾ, ਤੇ ਮੈਂ ਇਸ ਚੀਜ਼ ਤੋਂ ਡਰਦੀ ਸੀ ਵਾਹਿਗੁਰੂ। ਫਿਰ ਮੈਂ ਆਪਣੇ ਦਾਦਾ ਜੀ ਨੂੰ ਨਾਲ ਤਿਆਰ ਕਰ ਲਿਆ, ਉਹ ਕਹਿੰਦੇ ਚੱਲ ਚਲੇ ਜਾਵਾਂਗੇ ਤੇਰੇ ਨਾਲ ਹੈ ਨਾ। ਤੇ ਵਾਹਿਗੁਰੂ ਉੱਥੇ ਅਸੀਂ ਲੁਧਿਆਣੇ ਪਹੁੰਚ ਗਏ ਤੇ ਸ਼ਾਮੀ ਜਾ ਵੜੇ ਸੀ ਵਾਹਿਗੁਰੂ ਪੰਜ ਵਜੇ ਚੌਦਾਂ ਤਰੀਕ ਨੂੰ।
ਅਤੇ ਫਿਰ ਵਾਹਿਗੁਰੂ ਮੈਂ ਸਤਨਾਮ ਵੀਰ ਜੀ ਨੂੰ ਕਾਲ ਕੀਤੀ ਅਤੇ ਮੈਂ ਕਿਹਾ ਵਾਹਿਗੁਰੂ ਅਸੀਂ ਗੁਰਦੁਆਰਾ ਸਾਹਿਬ ਰੁਕਣਾ, ਵੀ ਇੱਥੇ ਸਾਨੂੰ ਜਗ੍ਹਾ ਦੇ ਦੇਣਗੇ ਰਾਤ ਨੂੰ ਪੈਣ ਲਈ? ਅਤੇ ਉਹ ਕਹਿੰਦੇ ਤੁਸੀਂ ਮਤਲਬ ਗੁਰਦੁਆਰਾ ਸਾਹਿਬ ਆ ਜਾਓ, ਦੁੱਖ ਨਿਵਾਰਨ ਵਾਹਿਗੁਰੂ। ਅਸੀਂ ਉੱਥੇ ਚਲੇ ਗਏ ਅਤੇ ਅਤੇ ਵੀਰ ਜੀ ਆਏ ਸ਼ਾਮੀ ਅਤੇ ਉਹ ਕਹਿੰਦੇ ਤੁਸੀਂ ਇੱਥੇ ਰੁਕੋਗੇ ਕਿ ਸਾਡੇ ਨਾਲ ਸਾਡੇ ਘਰੇ ਚੱਲੋ? ਮੈਂ ਕਿਹਾ ਨਹੀਂ ਵਾਹਿਗੁਰੂ, ਮੈਂ ਇੱਥੇ ਸੇਵਾ ਕਰਾਂਗੀ ਵਾਹਿਗੁਰੂ ਭਾਂਡਿਆਂ ਦੀ, ਅਤੇ ਨਹੀਂ ਤੁਹਾਡਾ ਇੰਨਾ ਹੀ ਸ਼ੁਕਰਾਨਾ। ਅਤੇ ਫਿਰ ਵਾਹਿਗੁਰੂ ਪੰਦਰਾਂ ਤਰੀਕ ਨੂੰ ਸਾਡੀ ਰਾਤ ਦੀ ਸੀਗੀ ਟ੍ਰੇਨ ਸੀਗੀ, ਅਤੇ ਗੁਰੂ ਸਾਹਿਬ ਨੇ ਉੱਥੇ ਲੁਧਿਆਣੇ ਵੀ ਗੁਰਦੁਆਰਾ ਸਾਹਿਬ 'ਚ ਬਹੁਤ ਸੇਵਾ ਲਈ ਵਾਹਿਗੁਰੂ। ਅਤੇ ਫਿਰ ਵਾਹਿਗੁਰੂ ਅਸੀਂ ਸੋਲਾਂ ਨੂੰ ਕਾਨਪੁਰ ਪਹੁੰਚ ਗਏ ਸੀ ਵਾਹਿਗੁਰੂ। ਉੱਥੇ ਹੀ ਹਰਪ੍ਰੀਤ ਵੀਰ ਜੀ ਅੱਗੋਂ ਸਾਨੂੰ ਲੈਣ ਆਏ ਵਾਹਿਗੁਰੂ, ਬਹੁਤ ਸ਼ੁਕਰ ਹੈ। ਹਰਪ੍ਰੀਤ ਵੀਰ ਜੀ ਨੇ ਨਾ ਬੜਾ ਪਿਆਰ ਬਖਸ਼ਿਆ, ਭਰਜਾਈ ਹੋਰਾਂ ਨੇ, ਬੱਚਿਆਂ ਨੂੰ ਬਹੁਤ ਵਧੀਆ ਵਾਹਿਗੁਰੂ ਸੇਵਾ ਕੀਤੀ, ਬਹੁਤ ਸ਼ੁਕਰਾਨਾ ਵਾਹਿਗੁਰੂ। ਦੇਖ ਲਓ ਵਾਹਿਗੁਰੂ, ਐਗਜ਼ਾਮ ਮੇਰਾ ਕਿਤੇ ਵੀ ਆ ਸਕਦਾ ਸੀ ਹੈ ਨਾ। ਮੇਰੀ ਫਰੈਂਡ ਦਾ ਵੀ ਸੀਗਾ ਵੀ ਵਾਹਿਗੁਰੂ ਐਗਜ਼ਾਮ ਉਹਦਾ ਲਖ ਲਖਨਊ ਆਇਆ ਸੀ ਵਾਹਿਗੁਰੂ, ਉਹ ਨਹੀਂ ਗਈ ਨਾਲ ਮੇਰੇ, ਮੈਂ ਇਕੱਲੀ ਸੀਗੀ। ਅਤੇ ਵੇਖ ਲਓ ਐਗਜ਼ਾਮ ਰਾਹੀਂ ਵਾਹਿਗੁਰੂ ਮੈਨੂੰ ਸੰਗਤ ਬਖਸ਼ੀ ਗੁਰੂ ਸਾਹਿਬ ਨੇ, ਬਹੁਤ ਸ਼ੁਕਰਾਨਾ ਵਾਹਿਗੁਰੂ।